ਖਬਰ ਜਿਹੜੀ ਉਹ ਐਜ਼ ਅ ਪੰਜਾਬੀ ਸਾਡਾ ਸਿਰ ਨੀਵਾਂ ਕਰਦੀ ਹੈ। ਕੈਨੇਡਾ ਦੇ ਵਿੱਚ ਸ਼ਰਾਬ ਚੋਰੀ ਦਾ ਇੱਕ ਗਰੋਹ ਫੜਿਆ ਜਾਂਦਾ ਤੇ ਤਕਰੀਬਨ ਸਾਰੇ ਪੰਜਾਬੀ ਨੇ।
ਪੰਜ ਸੱਤ ਮੁੰਡਿਆਂ ਤੇ ਇਲਜ਼ਾਮ ਹੈ ਜੀ, ਉਹਨਾਂ ਚੋਂ ਦੋ ਫਰਾਰ ਨੇ, ਪੰਜ ਫੜੇ ਗਏ ਨੇ। ਇਹ ਗਰੋਹ ਦੇ ਵਿੱਚ ਕੰਮ ਕਰਦੇ ਸੀ ਤੇ 2.75 ਲੱਖ ਡਾਲਰ ਦੀ ਸ਼ਰਾਬ ਇਹਨਾਂ ਨੇ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਚੋਰੀ ਕੀਤੀ ਆ। LCBO ਜਿਹੜਾ ਨਾ ਓਨਟੇਰੀਓ ਸੂਬਾ ਹੈ ਕੈਨੇਡਾ ਦਾ, ਉੱਥੇ ਜਿਹੜੇ ਸਰਕਾਰ ਆਪਰੇਟ ਕਰਦੀ ਹੈ ਠੇਕੇ, ਉਹਨੂੰ LCBO ਕਹਿੰਦੇ ਨੇ। ਉਹਨਾਂ LCBOs ਦੇ ਵਿੱਚ ਇਕੱਠੇ ਹੋ ਕੇ ਜਾਂਦੇ ਸੀ ਤੇ ਇੱਕੋ ਵਾਰੀ ਸਟੋਰ 'ਚ ਵੜ ਜਾਂਦੇ ਸੀ ਤੇ ਸਟੋਰ ਵਿੱਚ ਵੜ ਕੇ ਗਾਹਕਾਂ ਨੂੰ ਤੇ ਜਿਹੜੇ ਉੱਥੇ EMPLOYEES ਹੈਗੇ ਨੇ, ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਭੰਬਲ ਭੂਸੇ 'ਚ ਪਾ ਕੇ, ਉਹਨਾਂ ਦਾ ਧਿਆਨ ਹੋਰ ਪਾਸੇ ਵੰਡ ਕੇ ਤੇ ਚੀਜ਼ਾਂ ਖਿਸਕਾ ਕੇ ਉੱਥੋਂ ਵਾਹਵਾ ਸਾਰੀਆਂ ਨਿਕਲ ਜਾਂਦੇ ਸੀ। ਮਹਿੰਗੀਆਂ ਮਹਿੰਗੀਆਂ ਸ਼ਰਾਬਾਂ ਤੋਂ ਲੈ ਕੇ ਸਸਤੀਆਂ ਤੋਂ ਸਸਤੀਆਂ ਸ਼ਰਾਬਾਂ ਵੀ ਇਹਨਾਂ ਨੇ ਚੋਰੀ ਕੀਤੀਆਂ। ਤੇ ਇਹਨਾਂ ਨੇ ਪਿਛਲੇ ਕੁਝ ਮਹੀਨਿਆਂ ਦੇ ਵਿੱਚ, ਇਹ ਕਹਿ ਲਓ ਕਿ ਅਗਸਤ 2024 ਤੋਂ ਲੈ ਕੇ ਫਰਵਰੀ 2025 ਤੱਕ, ਆ ਹੁਣ ਤੱਕ 50 ਜਗ੍ਹਾ ਤੇ ਘੱਟੋ ਘੱਟ ਇਸ ਤਰ੍ਹਾਂ ਦੀਆਂ ਚੋਰੀਆਂ ਕੀਤੀਆਂ, 50 ਜਗ੍ਹਾ ਤੇ। ਬਹੁਤ ਸਾਰੇ ਕੇਸਾਂ ਦੇ ਵਿੱਚ ਇਹਨਾਂ ਨੇ ਜਿਹੜਾ ਸੀ ਇਹਨਾਂ ਨੂੰ ਇਹਨਾਂ ਦੀਆਂ ਵੀਡੀਓ ਤੇ ਫੋਟੋਆਂ ਜਿਹੜੀਆਂ ਸੀ ਸਾਫ਼ ਨਜ਼ਰ ਆਈਆਂ, ਉਸ ਦੇ ਬਾਵਜੂਦ ਇਹ ਹਟੇ ਨਹੀਂ ਤੇ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਖਿਸਕਾ ਕੇ ਲੈ ਜਾਂਦੇ ਸੀ। ਹਾਲੇ ਤੱਕ ਪੁਲਿਸ ਦਾ ਕਹਿਣਾ, ਜਿਹੜੀ ਪੁਲਿਸ ਲੋਕਲ ਹੈ ਨਾ, ਉਹ ਪੀਲ ਰੀਜਨਲ ਪੁਲਿਸ ਹੈ ਉੱਥੇ, ਉਹਨਾਂ ਦਾ ਕਹਿਣਾ ਕਿ 2,37,000 ਦਾ ਜਿਹੜਾ ਪ੍ਰੋਡਕਟ ਜਿਹੜੇ ਨੇ ਚੋਰੀ ਹੋਏ ਨੇ ਤੇ ਅਜੇ ਹੋਰ ਵੀ ਪਤਾ ਲੱਗ ਸਕਦਾ ਹੈ। ਹਾਲਾਂਕਿ ਕਿਸੇ EMPLOYEE ਨੂੰ ਕੋਈ ਨੁਕਸਾਨ ਨਹੀਂ ਪਹੁੰਚਾ। ਪੰਜ ਵਿਅਕਤੀਆਂ ਨੂੰ ਜਾਂਚ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਤੇ ਹਰੇਕ ਤੇ ਦੋਸ਼ ਲੱਗੇ ਨੇ। ਇਹਨਾਂ ਦੇ ਨਾਮ ਨੇ ਅਨੁਜ ਕੁਮਾਰ 25 ਸਾਲਾਂ ਦਾ, ਸਿਮਰਪ੍ਰੀਤ ਸਿੰਘ 29 ਸਾਲਾਂ ਦਾ, ਸ਼ਰਨਦੀਪ ਸਿੰਘ 25 ਸਾਲਾਂ ਦਾ ਤੇ ਇਸੇ ਤਰ੍ਹਾਂ ਸਿਮਰਨਜੀਤ ਸਿੰਘ 24 ਸਾਲਾਂ ਦਾ ਤੇ ਪ੍ਰਭਪ੍ਰੀਤ ਸਿੰਘ 29 ਸਾਲਾਂ ਦਾ। ਇਹ ਸਾਰੇ ਹੀ ਟੋਰਾਂਟੋ ਦੇ ਆਸ-ਪਾਸ ਦੇ ਨੇ। ਦੋ ਹੋਰ ਜਿਹੜੇ ਅਜੇ ਭਗੌੜੇ ਨੇ ਤੇ ਦੋਸ਼ ਉਹਨਾਂ ਤੇ ਵੀ ਉਹੀ ਨੇ। ਉਹਨਾਂ ਵਿੱਚ 28 ਸਾਲਾਂ ਦਾ ਜਗਸ਼ੀਰ ਸਿੰਘ ਤੇ 25 ਸਾਲਾਂ ਦਾ ਪੁਨੀਤ ਸਹਿਜਰਾ, ਇਹ ਨੇ ਜਿਹੜੇ ਸ਼ਾਮਲ ਨੇ। ਮਾੜੀ ਗੱਲ ਇਹ ਹੈ ਕਿ ਪੰਜਾਬੀ ਮੂਲ ਦੇ ਇਹ ਮੁੰਡੇ ਜਿਹੜੇ ਨੇ ਸਾਹਮਣੇ ਆ ਰਹੇ ਨੇ। ਪਹਿਲਾਂ ਹੀ ਕਾਫੀ ਜ਼ਿਆਦਾ ਮੁਖਾਲਫਤ ਬਹੁਤ ਸਾਰੇ ਮੁੱਦਿਆਂ ਤੇ ਹੋ ਰਹੀ ਹੈ, ਗੱਡੀਆਂ ਚੋਰੀ ਦੇ ਮਾਮਲੇ ਦੇ ਵਿੱਚ, ਤੇ ਇਹ ਜਿਹੜੀ ਚੋਰੀ ਹੈ ਤੇ ਮੱਖਣ ਚੋਰ ਜਿਹੜੇ ਉਹ ਵੀ
ਦੇਸੀ ਘਿਓ ਤੇ ਮੱਖਣ ਚੋਰੀ ਦੀਆਂ ਖਬਰਾਂ ਵੀ ਅਸੀਂ ਪੜ੍ਹੀਆਂ।
ਹੁਣ ਇਹ ਕਿਸ ਤਰ੍ਹਾਂ ਦੇ ਸਾਡੇ ਤੇ ਲੱਗ ਰਹੇ ਨੇ। ਹਾਲੇ ਤੱਕ ਮੈਂ ਦੱਸ ਦੇਵਾਂ ਕਿ ਇਹ ਅਦਾਲਤ ਵਿੱਚ ਕਿਤੇ ਅਜੇ ਸਾਬਤ ਨਹੀਂ ਹੋਈ, ਕੇਸ ਚੱਲੇਗਾ, ਪਰ ਜ਼ਾਹਿਰਾ ਤੌਰ ਤੇ ਪੁਲਿਸ ਨੇ ਕੋਈ ਬੜਾ ਠੋਸ ਸਬੂਤ ਨੇ, ਉਹਨਾਂ ਦੀ ਕੈਮਰੇ 'ਚ ਫੁਟੇਜ ਹੈਗੀ ਹੈ। ਔਰ ਮਾੜੀ ਗੱਲ ਹੈ ਓਵਰਆਲ ਕਿ ਸਾਨੂੰ ਬੜਾ ਨੌਜਵਾਨਾਂ ਨੂੰ ਘੱਟੋ ਘੱਟ ਨਾ ਮੈਂ ਸਮਝਦਾ ਕਿ ਮੋੜ ਕੱਟਣ ਦੀ ਲੋੜ ਹੈ। ਕੈਨੇਡਾ ਵਿੱਚ ਮੰਨਦੇ ਹਾਂ ਅਸੀਂ ਕਿ ਰਹਿਣ ਸਹਿਣ ਔਖਾ ਹੋਇਆ, ਕੋਸਟ ਆਫ ਲਿਵਿੰਗ ਵਧੀ ਹੈ, ਹੋਰਨਾਂ ਚੀਜ਼ਾਂ ਦੇ ਖਰਚੇ ਵਧੇ ਨੇ ਤੇ ਪ੍ਰੈਸ਼ਰ ਬੜਾ ਹੈ, ਪਰ ਆਹ ਕੋਈ ਤਰੀਕਾ ਥੋੜ੍ਹੀ ਹੈ ਕਿ ਸ਼ਰਾਬ ਚੋਰੀ ਕਰ ਕਰਕੇ ਵੇਚੋ। ਔਰ ਮੈਨੂੰ ਯਕੀਨ ਆ ਕਿ ਜੇ 2,37,000 ਦੀ ਇੰਨੀ ਚੋਰੀ ਵੀ ਕੀਤੀ ਹੈ, ਪੁਲਿਸ ਦਾ ਕਹਿਣਾ ਕਿ ਹੋਰ ਵੀ ਕੇਸ ਹੋ ਸਕਦੇ ਨੇ, ਹੋਰ ਵੀ ਕੁਝ ਚੋਰੀ ਹੋ ਸਕਦਾ ਹੈ ਵੀ ਅਸੀਂ ਜਾਂਚ ਵਗੈਰਾ ਕਰ ਰਹੇ ਹਾਂ, ਤੇ ਕਿੰਨੇ ਦਾ ਵੇਚ ਲਿਆ ਹੋਊਗਾ ਬਲੈਕ ਮਾਰਕੀਟ ਦੇ ਵਿੱਚ। ਠੀਕ ਹੈ ਜੀ। ਸੋ ਇਹ ਮੈਂ ਸਮਝਦਾ ਕਿ ਕਲਖ ਖੱਟਣ ਵਾਲੀ ਗੱਲ ਹੈ, ਬਚਣਾ ਚਾਹੀਦਾ।
ਬਿਲਕੁਲ ਜੀ, ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਚੋਰੀ ਦੀ ਕਮਾਈਆਂ ਨਾਲ ਕਦੇ ਅਸੀਂ ਤਰੱਕੀ ਨਹੀਂ ਕਰ ਸਕਦੇ।